M H ਸੈਣੀ ਚਿਕਨ corner ਤੇ ਚਿਕਨ ਸ਼ੌਪ, ਲੜੋਈ road, N R I colony, ਨੇੜੇ ਪ੍ਰੀਆ ਸਲੂਨ ਟ੍ਰੇਨਿੰਗ ਸੈਂਟਰ, ਭੋਗਪੁਰ। ਸ਼ੌਪ ਦੇ ਆਨਰ ਦੀਪਾ ਸੈਣੀ ਨੇ ਦੱਸਿਆ ਕਿ ਭੋਗਪੁਰ ਵਿਖੇ M H ਸੈਣੀ ਚਿਕਨ corner ਤੇ ਚਿਕਨ ਸ਼ੌਪ ਖੁੱਲ੍ਹ ਚੁੱਕੀ ਹੈ। ਇੱਥੇ ਚਿਕਨ ਫਰਾਈ, ਕੜਾਹੀ ਚਿਕਨ, ਤਵਾ chicken, egg burger, egg roll, omelette, bread omelette, ਦੇਸੀ ਤੇ ਫਾਰਮੀ ਆਂਡੇ ਮਿਲਦੇ ਹਨ। ਇੱਥੇ ਬੈਠ ਕੇ ਖਾਣ ਦੀ ਸੁਵਿਧਾ ਵੀ ਉਪਲਬਧ ਹੈ ਤੇ ਬਾਜ਼ਾਰ ਨਾਲੋਂ ਸਸਤੇ ਰੇਟ ਤੇ ਚਿਕਨ ਮਿਲਦਾ ਹੈ। ਸ਼ੌਪ ਦਾ ਪਤਾ: M H ਸੈਣੀ ਚਿਕਨ corner ਤੇ chicken shop, N R I colony, ਰੋ- ਲੜੋਈ ਰੋਡ, ਨੇੜੇ ਪ੍ਰੀਆ ਸਲੂਨ ਟ੍ਰੇਨਿੰਗ ਸੈਂਟਰ, ਭੋਗਪੁਰ। ਮੋਬਾਈਲ ਨੰਬਰ ਬਾਹਠ ਅੱਠ ਸੌ ਛੇ ਸਤਾਹਠ ਨੌ ਸੌ ਛਿਆਸੀ, ਬਾਹਠ ਅੱਠ ਸੌ ਛੇ ਸਤਾਹਠ ਨੌ ਸੌ ਛਿਆਸੀ।